ਦੋਸਤੋ, ਇਹ ਬਗਲੇ, ਕਾਂ, ਬਗਲੇ, ਸ਼ਹਿਰਕਾਂ, ਇੱਕ ਅੱਧਾ ਜਾਨਵਰ ਹੋਰ ਵੀ ਹੈ ਜਿਸ ਦਾ ਮੈਨੂੰ ਨਾਂ ਨਹੀਂ ਪਤਾ। ਇਹ ਦੇਖੋ ਕਿਸ ਤਰ੍ਹਾਂ ਤਿਆਰ ਹੈ, ਖੇਤ ਨੂੰ ਪਾਣੀ ਲੱਗ ਰਿਹਾ ਹੈ। ਜਦੋਂ ਇਹ ਪਾਣੀ ਧਰਤੀ ਅੰਦਰ ਜਾਂਦਾ ਹੈ ਤਾਂ ਕੀੜੇ ਮਕੌੜੇ ਨਿਕਲ ਕੇ ਬਾਹਰ ਨੂੰ ਦੌੜਦੇ ਹਨ, ਤਾਂ ਉੱਪਰੋਂ ਦੀ ਇਹ ਉਹਨਾਂ ਨੂੰ ਦਬੋਚ ਕੇ ਆਪਣਾ ਭੋਜਨ ਬਣਾ ਲੈਂਦੇ ਹਨ। ਉਹ ਦੇਖੋ ਦੌੜ ਕੇ, ਹਾਂ, ਉਹ ਦੌੜ ਕੇ ਪੈ ਗਿਆ। ਇਹ ਉਹ ਇੱਕ Bagla ਹੋਰ ਆ ਗਿਆ। ਦੇਖੋ, ਦੇਖੋ, ਹਾਂ, ਪਹਿਲਾਂ ਇਹ ਖੜ੍ਹੇ ਰਹਿੰਦੇ ਹਨ, ਧਿਆਨ ਨਾਲ ਦੇਖਦੇ ਰਹਿੰਦੇ ਹਨ। ਜਦੋਂ ਕੋਈ ਜੀਵ ਜੰਤੂ, ਉਹ ਦੌੜ ਕੇ ਫੇਰ ਫੜ ਲਿਆ। ਜਦੋਂ ਕੋਈ ਜੀਵ ਜੰਤੂ ਬਾਹਰ ਨੂੰ ਨਿਕਲਦਾ ਹੈ ਤਾਂ ਇਹਨਾਂ ਦੀ ਨਜ਼ਰ ਬਹੁਤ ਤੇਜ਼ ਹੁੰਦੀ ਹੈ। ਦੇਖਿਓ, ਦੇਖੀ ਜਾਓ ਹੁਣ ਤੁਸੀਂ। ਉਹ ਦੇਖੋ, ਇਹ ਦੇਖਿਓ, ਹਾਂ, ਆਹ ਦੇਖੋ, ਇੱਕ ਹੋਰ Bagla ਆਇਆ। ਇਹ ਉਹ ਦੇਖ, ਇਹ ਉਹ ਦੌੜ ਦੌੜ ਕੇ ਪੈਂਦੇ ਆ। ਪੂਰੀ ਨਜ਼ਰ ਇਹਨਾਂ ਨੇ ਇਸ ਵੇਲੇ ਜ਼ਮੀਨ 'ਤੇ ਟਿਕਾਈ ਹੋਈ ਆ। ਮੈਂ ਬਿਲਕੁਲ ਇਹਨਾਂ ਨਜ਼ਦੀਕ ਬੈਠਾ, ਮਗਰ ਮੇਰੇ ਵੱਲ ਇਹਨਾਂ ਦਾ ਖਿਆਲ ਨਹੀਂ। ਦੇਖੋ, ਹਾਂ, ਇੱਕ ਬੰਗਲੇ ਦੀ ਲੱਤ ਦੁਖਦੀ ਆ, ਲੱਤ ਵਿੱਚ ਕੋਈ ਨੁਕਸ ਆ, ਉਹ ਵੀ ਆਹ ਦੇਖੋ ਕਿੱਦਾਂ ਛਾਲਾਂ ਜਿਹੀਆਂ ਮਾਰਦਾ ਆ ਰਿਹਾ। ਹਾਂ, ਤੁਸੀਂ ਦੇਖੀ ਜਾਓ ਹੁਣ, ਜਿੱਧਰ ਜਿੱਧਰੋਂ ਵੀ ਕੋਈ ਕੀੜਾ ਮਕੌੜਾ ਨਿਕਲਦਾ, ਇਹ ਦੌੜ ਕੇ ਪੈਂਦੇ ਆ। ਦੇਖੀ ਜਾਏ ਤੁਸੀਂ, ਉਹ ਦੇਖੋ, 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 ਹਾਂ, ਕਾਂ ਆ ਗਿਆ। ਕਾਂ ਵੀ ਆਪਣੇ ਭੋਜਨ ਦੀ ਤਲਾਸ਼ ਵਿੱਚ ਆ। ਦੇਖੋ ਦੌੜ ਦੌੜ ਕੇ। ਇਹ ਵੀ ਜਦੋਂ ਪਾਣੀ ਧਰਤੀ ਵਿੱਚ ਜਾਂਦਾ ਤੇ ਸਾਹ ਘੁੱਟਣ ਦੇ ਨਾਲ ਕੀੜੇ ਮਕੌੜੇ ਬਾਹਰ ਨੂੰ ਆਉਂਦੇ ਆ। ਦੇਖੀ ਜਾਇਓ ਹੁਣ ਤੁਸੀਂ, ਇਹਨਾਂ ਨੇ ਸਾਰਿਆਂ ਨੇ ਇੱਕੋ ਵਾਰੀ ਦੌੜ ਦੌੜ ਕੇ ਆਪਣੇ ਭੋਜਨ ਨੂੰ ਪ੍ਰਾਪਤ ਕਰਨਾ। ਇਹ Bagla ਜਿਹਦੀ ਕੁਛ ਲੱਤ ਖਰਾਬ ਆ, ਕੀ ਹੋਇਆ, ਇਹ ਵੀ ਦੇਖੋ। ਆਹ ਦੇਖੋ, ਕਾਂ ਵੀ ਆਪਣੇ ਭੋਜਨ ਦੀ ਤਲਾਸ਼ ਵਿੱਚ ਹੈ। ਹਾਂ, ਇੱਕ ਦੂਜੇ ਤੋਂ ਅੱਗੇ ਹੋ ਹੋ ਕੇ ਜਦੋਂ ਕੋਈ ਕੀੜਾ ਮਕੌੜਾ ਨਿਕਲਦਾ ਹੈ ਤਾਂ ਇੱਕ Bagla ਉਹਨੂੰ ਫੜਨ ਲੱਗਦਾ ਹੈ ਤੇ ਦੂਸਰਾ ਛਾਲ ਮਾਰ ਕੇ ਉਸ ਤੋਂ ਪਹਿਲਾਂ ਉਸ ਨੂੰ ਦਬੋਚ ਲੈਂਦਾ। ਬਹੁਤ ਹੀ ਕੀੜੇ ਮਕੌੜਿਆਂ ਲਈ ਬਹੁਤ ਹੀ ਖੌਫਨਾਕ ਮੰਜ਼ਰ। ਔਰ ਬਗਲੇ ਦੇਖੋ ਲੜ ਰਹੇ ਆ, ਆਪਸ ਵਿੱਚ ਲੜ ਰਹੇ ਆ ਭੋਜਨ ਪ੍ਰਾਪਤੀ ਕਰਕੇ। ਉਹ ਕਹਿੰਦਾ ਮੈਂ ਇਹ ਖਾਣਾ, ਉਹ ਕਹਿੰਦਾ ਮੈਂ ਇਹ ਖਾਣਾ। ਦੇਖੋ, ਵਾਹ।
ਦੇਖੋ, ਇਹ ਕੀੜੇ ਮਕੌੜੇ ਆਪਣੀ ਜਾਨ ਕਿਸ ਤਰ੍ਹਾਂ ਬਚਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਫਿਰ ਵੀ ਇਹ ਜਦੋਂ ਧਰਤੀ ਵਿੱਚੋਂ ਬਾਹਰ ਨਿਕਲਦੇ ਆ ਤਾਂ ਇਹ ਬਗਲੇ ਇਹਨਾਂ ਨੂੰ ਦਬੋਚ ਲੈਂਦੇ ਆ। ਦੇਖੋ, ਦੌੜਾ ਜਾਂਦਾ ਬੰਗਲਾ। ਆਹ ਦੇਖਿਓ, ਮੈਂ ਹੁਣ ਇਹਨਾਂ ਤੇ ਫੋਕਸ ਕਰਦਾ ਦੋਨੇ ਬੰਗਲਾਂ ਤੇ। ਤੁਹਾਡੇ ਸਾਹਮਣੇ ਦੇਖੋ, ਇਹ ਬਗਲੇ ਲੱਤ ਦੁਖਦੀ ਆ, ਲੱਤ ਵਿੱਚ ਕੁਛ ਥੋੜ੍ਹਾ ਜਿਹਾ ਨੁਕਸ ਹੈ। ਦੇਖੋ, ਇਹ ਤਾਂਹ ਨੂੰ ਮੂੰਹ ਕਰਕੇ ਨਜ਼ਰ ਇਹਨਾਂ ਦੀ ਥੱਲੇ ਆ ਕਿ ਕਿਸ ਤਰ੍ਹਾਂ ਕਿੱਥੋਂ ਕੋਈ ਕੀੜਾ ਮਕੌੜਾ ਨਿਕਲੇ ਤੇ ਛਾਲ ਮਾਰ ਕੇ ਫੜੀਏ। ਮੇਰੀ ਆਵਾਜ਼ ਵੀ ਸੁਣਦੇ ਆ ਕਈ ਵਾਰ, ਇਹ ਮੇਰੀ ਆਵਾਜ਼ ਸੁਣਦੇ ਆ। ਇਸ ਮੇਰੇ ਵੱਲ ਵੀ ਇਹਨਾਂ ਦਾ ਧਿਆਨ ਆ ਕਿ ਕਿਤੇ ਇਹ ਕੋਈ ਸਾਨੂੰ ਨੁਕਸਾਨ ਨਾ ਪਹੁੰਚਾ ਦੇਵੇ, ਕਿਉਂਕਿ ਇਹ ਇਨਸਾਨ ਤੋਂ ਵੀ ਡਰਦੇ ਆ, ਇਨਸਾਨ ਨੂੰ ਆਪਣਾ ਦੁਸ਼ਮਣ ਸਮਝਦੇ ਆ ਕਿ ਕਿਤੇ ਇਹ ਕੋਈ ਇਹੋ ਜਿਹੀ ਚੀਜ਼ ਨਾ ਚਲਾ ਦੇਵੇ ਜਿਹੜੀ ਸਾਡੇ ਆਣ ਕੇ ਵੱਜੇ ਤੇ ਸਾਨੂੰ ਨੁਕਸਾਨ ਹੋ ਜਾਵੇ। ਪਰ ਫਿਰ ਵੀ ਇਸ ਡਰ ਨੂੰ ਦੂਰ ਕਰਦੇ ਹੋਏ ਇਹ ਆਪਣੇ ਭੋਜਨ ਨੂੰ ਪ੍ਰਾਪਤ ਕਰ ਰਹੇ ਹਨ। ਆਪਣੇ ਭੋਜਨ ਦੀ ਖਾਤਰ, ਇਹ ਆਪਣੇ ਪੇਟ ਦੀ ਖਾਤਰ ਇਹ ਕੀੜੇ ਮਕੌੜਿਆਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਹਨ। ਆਸ ਹੈ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਔਰ ਇਸ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ। ਧੰਨਵਾਦ ਜੀ।